ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਪੂਰਾ ਦਿਨ ਦੇਖਿਆ ਜਾਵੇ ਤਾਂ ਭਗਵੰਤ ਮਾਨ ਸੜਕ ਤੇ ਰਹੇ। ਸੜਕ ਤੇ ਰਹਿਣ ਤੋਂ ਭਾਵ ਇਹ ਸੀ ਵੀ ਲੋਕਾਂ ਨੂੰ ਲੈ ਕੇ ਜਿਵੇਂ ਵੱਡੇ ਤੌਰ ਦੇ ਉੱਤੇ ਤਹਿਸੀਲਦਾਰਾਂ ਨੇ ਐਲਾਨ ਕਰਤਾ ਸੀ ਕਿ ਸਮੂਹਿਕ ਛੁੱਟੀ, ਸਰਕਾਰੀ ਸਾਹਿਬ ਲੋਕ ਨੇ, ਸਮੂਹਿਕ ਛੁੱਟੀਆਂ ਮਿਲ ਜਾਂਦੀਆਂ ਨੇ, ਲੀਵ ਵਗੈਰਾ ਇਹਨਾਂ ਕੋਲ ਹੁੰਦੀਆਂ ਨੇ, ਪ੍ਰਾਈਵੇਟ ਜੌਬ ਤਾਂ ਹੈ ਨਹੀਂ ਕਿ ਭਾਵੇਂ ਨੈਸ਼ਨਲ ਹੌਲੀਡੇ ਹੋਵੇ ਤੁਹਾਨੂੰ ਜਾਣਾ ਪਊਗਾ। ਭਗਵੰਤ ਮਾਨ ਵੀ ਇਸੇ ਰਵੱਈਏ ਤੋਂ ਕਿਤੇ ਨਾ ਕਿਤੇ ਨਾਰਾਜ਼ ਨਜ਼ਰ ਆਏ ਤੇ ਕਹਿ ਸਕਦੇ ਹਾਂ ਕਿ ਪਹਿਲੀ ਵਾਰੀ ਕਿਸੇ ਮੁੱਖ ਮੰਤਰੀ ਨੇ ਤੇ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਹੋਊ। ਹਾਲਾਂਕਿ ਕੈਰੋਂ ਸਾਹਿਬ ਵੇਲੇ ਦੱਸਦੇ ਨੇ ਕਿ ਪਟਵਾਰੀਆਂ ਨੂੰ ਲਾਂਭੇ ਕਰਤਾ ਸੀ ਤੇ ਉਹਨਾਂ ਨੂੰ ਕੋਰਟ 'ਚ ਵੀ ਰਾਹਤ ਨਹੀਂ ਸੀ ਮਿਲੀ, ਇਹ ਸੁਣਨ ਨੂੰ ਮਿਲਦਾ। ਖੈਰ, ਪਰ ਦੇਖਣ ਨੂੰ ਜੇ ਕਹੀਏ ਮੁੱਖ ਮੰਤਰੀ ਭਗਵੰਤ ਮਾਨ ਆਖਰ ਜਿਵੇਂ ਸੜਕਾਂ ਤੇ ਉਤਰੇ, ਤਹਿਸੀਲਾਂ ਦੇ ਵਿੱਚ ਗੇੜੇ ਲਾਏ ਤੇ ਉਹਦਾ ਇੱਕ ਸਿੱਧੇ ਤੌਰ ਤੇ ਮੈਸੇਜ ਇਹ ਸੀ ਵੀ ਭਾਈ ਤੁਹਾਡੇ ਬਿਨਾਂ ਕੰਮ ਚੱਲ ਸਕਦਾ ਹੈ? ਅੱਗੇ ਬਾਬੂ ਲੋਕਾਂ ਨੂੰ ਹੁੰਦਾ ਇਹ ਸੀ ਵੀ ਸਾਡੇ ਤੋਂ ਬਿਨਾਂ ਤਾਂ ਦੁਨੀਆ ਹੀ ਖਤਮ ਹੋ ਜਾਂਦੀ ਹੈ ਸ਼ਾਇਦ, ਤੇ ਭਗਵੰਤ ਮਾਨ ਨੇ ਵੀ ਇਹ ਗੱਲ ਕਹੀ, ਕਹਿੰਦੇ ਤਹਿਸੀਲਦਾਰ ਹੈ ਨਹੀਂ ਤੇ ਕੰਮ ਰੁਕ ਗਏ। ਕੱਲ੍ਹ ਨੂੰ ਕਹਿੰਦੇ ਜੇ ਕੋਈ ਬੰਦਾ ਹੋਵੇ ਨਾ ਤਾਂ ਫਿਰ ਕੰਮ ਰੁਕ ਜਾਂਦਾ ਹੁੰਦਾ? ਨਹੀਂ ਰੁਕਦਾ ਹੁੰਦਾ। ਗੱਲ ਸਹੀ ਹੈ, ਦੁਨੀਆ ਜਹਾਨ ਲੋਕ ਛੱਡ ਜਾਂਦੇ ਨੇ ਫਿਰ ਵੀ ਕੰਮ ਨਹੀਂ ਰੁਕਦੇ ਹੁੰਦੇ। ਪਰਿਵਾਰਾਂ ਦੇ ਵਿੱਚ ਦੇਖਦੇ ਹਾਂ ਅਸੀਂ, ਤੇ ਜਿਵੇਂ ਆਮ ਤੌਰ ਤੇ ਅਸੀਂ ਦੇਖੀਏ ਤਹਿਸੀਲਾਂ ਦੇ ਵਿੱਚ ਲੋਕਾਂ ਦਾ ਗੁੱਸਾ ਸਾਫ਼ ਤੌਰ ਤੇ ਦੇਖਣ ਨੂੰ ਮਿਲਦਾ, ਜਿੰਨੀ ਕਰਪਸ਼ਨ ਹੁੰਦੀ ਆ ਵੱਡੇ ਤੌਰ ਤੇ। ਭਗਵੰਤ ਮਾਨ ਵੀ ਇਹੀ ਗੱਲਾਂ ਜ਼ਿਕਰ ਕਰਦੇ ਆਏ ਜਿਹੜੀਆਂ ਅੱਗੇ ਮੈਂ ਕਹਿਣਾ ਹੁੰਦਾ ਕਈ ਵਾਰੀ ਕਿ ਦੇਖੋ 10,000 ਨੌਕਰੀ, 5000 ਨੌਕਰੀ ਤੇ ਲੱਗਿਆ ਹੋਇਆ ਬੰਦਾ ਵੀ ਆਪਦਾ ਘਰ ਪਰਿਵਾਰ ਚਲਾਉਂਦਾ ਹੈ, ਪਰ ਇਹਨਾਂ ਲੋਕਾਂ ਦੇ ਲੱਖ ਲੱਖ ਰੁਪਈਆ ਤਨਖਾਹਾਂ ਲੈ ਕੇ ਢਿੱਡ ਨਹੀਂ ਗੇ ਭਰਦੇ। ਸਰਕਾਰੀ ਮੁਲਾਜ਼ਮਾਂ ਤੇ ਅਫਸਰਾਂ ਬਾਬੂ ਲੋਕਾਂ ਦੀ ਜੇ ਦੇਖਿਆ ਜਾਵੇ ਹਾਲਾਤ ਹੁਣ ਇਸ ਕਦਰ ਆ ਗਏ ਕਿ ਮੁੱਖ ਮੰਤਰੀ ਨੂੰ ਵੀ ਆਖਰ ਉੱਠਣਾ ਪਿਆ ਤੇ ਜਾਣਾ ਪਿਆ ਸੜਕਾਂ ਦੇ ਉੱਤੇ ਤੇ ਲੋਕਾਂ ਦੇ ਵਿੱਚ, ਤੇ ਖਾਸ ਤੌਰ ਤੇ ਮੈਸੇਜ ਦੇਣਾ ਪਿਆ ਵੀ ਭਾਈ ਜੇਕਰ ਤੁਸੀਂ ਇਸੇ ਤਰ੍ਹਾਂ ਦੇ ਨਾਲ ਲੱਗੇ ਰਹੇ ਤਾਂ ਫਿਰ ਹਾਲਾਤ ਬਹੁਤ ਵਿਗੜ ਜਾਣਗੇ, ਤੁਹਾਡੀ ਸੁਣੀ ਗਏ। ਤੇ ਆਖਰ ਜੇ ਕਿਹਾ ਜਾਵੇ ਤਾਂ ਬਾਬੂ ਲੋਕ ਜਦੋਂ ਗਏ, ਖੈਰ ਮੈਂ ਖੁਦ ਗਿਆ ਤਹਿਸੀਲ ਦਫ਼ਤਰ, ਮੈਂ ਵੀ ਗਿਆ ਸੀਗਾ, ਜਦ ਜਾ ਕੇ ਦੇਖਿਆ ਬੈਠੇ ਉੱਥੇ ਤਹਿਸੀਲਦਾਰ ਦਾ ਸਾਹਿਬ, ਮੈਂ ਪੁੱਛਿਆ, ਮੈਂ ਕਿਹਾ ਜੀ ਛੁੱਟੀ ਤੇ ਸੀ ਤੁਸੀਂ ਤਾਂ? ਕਹਿੰਦੇ ਨਾ ਨਾ, ਸਾਡੀ ਕਾਹਦੀ ਛੁੱਟੀ, ਕੱਲ੍ਹ ਛੁੱਟੀ ਦਾ ਐਲਾਨ ਹੋਇਆ ਸੀਗਾ। ਉਦੋਂ ਬਾਅਦ ਦੇ ਵਿੱਚ ਅੱਜ ਵੀ ਜਦੋਂ ਜੇ ਦੇਖਿਆ ਜਾਵੇ ਗੱਲਬਾਤ ਕਰੀ ਕਿ ਭਾਈ ਕੱਲ੍ਹ ਦਾ ਕੀ ਪ੍ਰੋਗਰਾਮ ਹੈ, ਕਹਿੰਦੇ ਨਾ ਹਜੇ ਤਾਂ ਕੋਈ ਪ੍ਰੋਗਰਾਮ ਨਹੀਂ ਹੈਗਾ, ਬਾਕੀ ਦੇਖਣਗੇ। ਹੁਣ ਗੱਲ ਇਹ ਹੈ ਵੀ ਜਿਹੜੇ ਸਰਕਾਰੀ ਲੋਕ, ਅਫਸਰ, ਬਾਬੂ ਲੋਕ, ਦੇਖੋ ਜਿਹੜੇ ਚੰਗੇ ਨੇ ਮੈਂ ਪਹਿਲਾਂ ਹੀ ਕਹਿ ਦੇਣਾ ਉਹਨਾਂ ਵਾਸਤੇ ਕੋਈ ਗੁੱਸਾ ਨਹੀਂ, ਕੋਈ ਇਹ ਗੱਲਾਂ ਨਹੀਂ ਹੈਗੀਆਂ, ਕਿਉਂਕਿ ਚੰਗੇ ਲੋਕਾਂ ਦੇ ਕਰਕੇ ਹੀ ਇਹ ਸਿਸਟਮ ਟਿਕਿਆ ਹੋਇਆ। ਜਿਹੜੇ ਮਾੜੇ ਲੋਕ ਨੇ, ਜਿਹੜੇ ਸੋਚਦੇ ਇਹ ਨੇ ਵੀ ਉੱਪਰੋਂ ਉੱਪਰੋਂ ਹੀ ਉਹ ਤਨਖਾਹ ਤਾਂ ਜਮ੍ਹਾਂ ਹੋਈ ਜਾਂਦੀ ਅੱਗੇ ਵਾਸਤੇ ਤੇ ਉੱਪਰੋਂ ਉੱਪਰੋਂ ਹੀ ਘਰ ਚਲਾਉਣਾ, ਉਹ ਇੱਕ ਗੱਲ ਜੇ ਦੇਖੀਏ ਤਾਂ ਮੁੱਖ ਮੰਤਰੀ ਜੇ ਇਹਦੇ 'ਚ ਜੇ ਥੋੜ੍ਹਾ ਜਿਹਾ ਐਕਸ਼ਨ ਵੀ ਕਰ ਹੀ ਦੇਣ ਨਾ ਹੋਰ, ਕਿ ਕੁਛ ਕੁ ਨੂੰ ਲਾਂਭੇ ਬਿਠਾ ਦੇਣ, ਜਿਹੜੇ ਦੀ ਰਿਪੋਰਟ ਹੋਣੀ ਹੈ ਇੰਟੈਲੀਜੈਂਸ ਦੀ ਉਹਨਾਂ ਕੋਲ ਆਈ ਹੋਈ ਵੀ ਕਿਹੜੇ ਜ਼ਿਆਦਾ ਖੈਰ ਮੰਜ ਲਾਉਂਦੇ ਨੇ, ਤਾਂ ਉਹਨਾਂ ਨੂੰ ਆਖਰਕਾਰ ਬਾਕੀਆਂ ਨੂੰ ਮੈਸੇਜ ਹੋਰ ਵੀ ਤਗੜਾ ਵਗ ਜੇ। ਹੁਣ ਇਹਦੇ 'ਚ ਹੋਇਆ ਇਹ ਕਿ ਲੋਕ ਰਜਿਸਟਰੀਆਂ ਕਰਾਉਣ ਜਾਂਦੇ ਨੇ, ਦੇਖੋ ਇਹਦੇ ਵਿੱਚ ਕਿਸੇ ਨੇ ਲੋਨ ਲਿਆ, ਕਿਸੇ ਨੇ ਉਧਾਰੇ ਪੈਸੇ ਫੜੇ ਆ, ਕਦੇ ਕਿਸੇ ਦੇ ਰਜਿਸਟਰੀ ਦਾ ਟਾਈਮ ਆ ਗਿਆ, ਤੁਸੀਂ ਤਾਂ ਕਹਿਤਾ ਅਸੀਂ ਤਾਂ ਛੁੱਟੀ ਤੇ ਆ, ਹਮ तो छुट्टी पर हैं, तो काम तो चलेगा नहीं। ਤੋ ਇਹਦੇ ਨਾਲ ਜੇ ਦੇਖਿਆ ਜਾਵੇ ਇਹਨਾਂ ਦੇ ਕਹਿ ਕੇ ਤਾਂ ਸਰ ਜਾਂਦਾ, ਪਰ ਜਿਹਦੀ ਰਜਿਸਟਰੀ ਫਸੀ ਪਈ ਹੈ, ਜਿਹਦਾ ਇੰਤਕਾਲ ਫਸਿਆ ਪਿਆ, ਜਿਹਦੀ ਡੋਮੀਸਿਲ ਬਣਨਾ ਹੋਊਗਾ, ਪਤਾ ਹੀ ਨਹੀਂ ਕਿੰਨੇ ਕੰਮ ਨੇ ਜੁੜੇ ਹੋਏ ਤਹਿਸੀਲਾਂ ਦੇ ਨਾਲ। ਤੇ ਆਖਰ ਜੇ ਦੇਖੀਏ ਤਾਂ ਲੋਕ ਪੈਸੇ ਦੇ ਦੇ ਵੀ ਹੰਭ ਜਾਂਦੇ ਨੇ, ਫਿਰ ਵੀ ਫਸ ਜਾਣ ਤਾਂ ਫਿਰ ਆਖਰ ਹੋਊਗਾ ਕੀ? ਇਹਦੇ ਵਿੱਚ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਇਹ ਬੜਾ ਇੱਕ ਸ਼ਲਾਘਾਯੋਗ ਕਦਮ ਸੀਗਾ। ਕਮੈਂਟ ਕਰਕੇ ਤੁਸੀਂ ਵੀ ਰਾਏ ਸਾਂਝੀ ਕਰਿਓ, ਤਹਿਸੀਲਾਂ ਤੋਂ ਕਿੰਨੇ ਕੁ ਔਖੇ ਹੋ ਜਾਂ ਐਵੇਂ ਬਸ ਇੱਕ ਹਊਆ ਬਣਿਆ ਹੋਇਆ, ਸਭ ਕੁਝ ਠੀਕ ਚੱਲਦਾ? ਕਿਉਂਕਿ ਮੈਂ ਤਾਂ ਜਿੱਥੇ ਤੱਕ ਮੇਰਾ ਜਿੰਨੇ ਕੁ ਵਾਰ ਵਾਹ ਪਿਆ ਤਹਿਸੀਲਾਂ 'ਚ ਕੰਨਾਂ ਨੂੰ ਹੱਥ ਲਵਾਤੇ, ਪੈਸੇ ਉਹਦੀ ਮੰਗਦੇ ਨੇ। ਮੈਨੂੰ ਕੋਈ ਤਹਿਸੀਲ ਇਹੋ ਜਿਹੀ ਨਹੀਂ ਮਿਲੀ ਜਿੰਨੇ ਵਾਰ ਮੈਨੂੰ ਲੋੜ ਪਈ ਹੈ ਕਿ ਬਿਨਾਂ ਪੈਸੇ ਦਿੱਤੇ ਕੰਮ ਹੋ ਗਿਆ ਹੋਵੇ, ਕਿਉਂਕਿ ਸਰੇਆਮ ਪੈਸੇ ਮੰਗੇ ਜਾਂਦੇ ਨੇ। ਕੁਝ ਕੁ ਚੰਗੇ ਲੋਕ ਨੇ ਜਿਨ੍ਹਾਂ ਦੇ ਕਰਕੇ ਆਖਰ ਜੇ ਕਹੀਏ ਕਿ ਦੇਰ ਸਵੇਰ ਸਹੀ, ਘੱਟ 'ਚ ਕਈ ਵਾਰ ਤੇ ਕਈ ਵਾਰ ਨਾ ਦੇ ਕੇ ਕੰਮ ਹੋ ਸਕਦਾ। ਪਰ ਜਿਹੜੇ ਜ਼ਿਆਦਾਤਰ ਜੇ ਦੇਖਿਆ ਜਾਵੇ, ਮੰਗ ਕੀ ਹੈ? ਵਿਜੀਲੈਂਸ ਨੇ ਸਾਡੇ ਤੇ ਕਾਰਵਾਈ ਨਾ ਕਰੇ। ਕਿਉਂ ਜੀ, ਕਿਉਂ ਨਾ ਕਰੇ? ਕਾਹਦੇ ਵਾਸਤੇ ਬਣਾਈ ਹੈ ਵਿਜੀਲੈਂਸ ਫਿਰ ਜੇ ਤੁਹਾਡੇ ਤੇ ਕਾਰਵਾਈ ਨਹੀਂ ਕਰੂ? ਫਿਰ ਵਿਜੀਲੈਂਸ ਦੇ ਅਸੀਂ ਉਜਾਗਰ ਕਰ ਦਾਂਗੇ ਜੀ ਜਿਹੜੇ ਜਿਹੜੇ ਅਫਸਰਾਂ ਦੀਆਂ। ਉਹ ਯਾਰ ਭਾਈ ਜੀ ਸਦਕੇ ਕਰੋ, ਇਹਦਾ ਮਤਲਬ ਤੁਹਾਨੂੰ ਪਤਾ ਵੀ ਚੋਰ ਮੁਰਗੀਆਂ ਕਿੱਥੇ ਨੇ, ਉਹਨਾਂ ਨੂੰ ਤੁਹਾਡੀ ਪਤਾ, ਤੁਹਾਨੂੰ ਉਹਦੀ ਪਤਾ। ਇਹ ਸਿਸਟਮ ਦੇ ਵਿੱਚ ਜੇ ਦੇਖਿਆ ਜਾਵੇ ਐਂ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਪ੍ਰਾਈਵੇਟ ਬੰਦੇ ਤੁਸੀਂ ਦੇਖੋ ਵੀ ਛੁੱਟੀ ਉਹਨਾਂ ਨੂੰ ਕੋਈ ਨਹੀਂ, ਸਮਾਂ ਉਹਨਾਂ ਨੂੰ ਕੋਈ ਨਹੀਂ, ਠੀਕ ਹੈ, ਇਮਾਨਦਾਰੀ ਸਭ ਤੋਂ ਜ਼ਿਆਦਾ ਉਹਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂ। ਇੱਥੇ ਤੁਸੀਂ ਦੇਖੋ ਰੱਜੇ ਪੁੱਜੇ ਆਨੰਦਮਈ ਮਾਹੌਲ ਹੈ, ਉਹਦੇ ਬਾਵਜੂਦ ਅਸੀਂ ਨੌਕਰੀ ਕਰਕੇ ਰਾਜੀ ਨਹੀਂ, ਤਾਂ ਫਿਰ ਇਹ ਸਿਸਟਮ ਚੱਲੂਗਾ ਕਿਵੇਂ? ਦੇਖੋ ਗੱਲ ਇਹ ਹੈ ਵੀ ਮੁੱਖ ਮੰਤਰੀ ਨੇ ਚਲੋ ਇਹ ਕਰੀ, ਹੁਣ ਅੱਗੇ ਦਾ ਪਤਾ ਨਹੀਂ ਅੱਗੇ ਕੀ ਹੋਊਗਾ ਕੀ ਨਾ ਹੋਊਗਾ, ਕਿੰਨਾ ਕੁ ਇਹ ਸਖਤੀ ਦੇ ਤੌਰ 'ਤੇ ਰਹੂਗਾ, ਪਰ ਇੰਨਾ ਜ਼ਰੂਰ ਹੈ ਜੋ ਅੱਜ ਕਰਿਆ ਉਦੋਂ ਬਾਅਦ ਦੇ ਵਿੱਚ ਲੋਕਾਂ ਨੇ ਬਹੁਤ ਖੁਸ਼ੀ ਮਨਾਈ, ਕਿਉਂਕਿ ਪਹਿਲੀ ਵਾਰੀ ਬਾਬੂ ਨੇ ਜਿਹੜੇ ਉਹ ਕਾਬੂ ਆਏ ਸੀ। ਨਹੀਂ ਤਾਂ ਆਮ ਤੌਰ 'ਤੇ ਕਹਿੰਦੇ ਹੁੰਦੇ ਨੇ ਵੀ ਚਲੋ ਬੁੜਿਆ ਬਾਹਰ ਚੱਲ ਕੇ ਬੈਠ, ਇਹ ਮੁੱਖ ਮੰਤਰੀ ਗੱਲ ਸੁਣਾਉਂਦੇ ਹੁੰਦੇ ਨੇ, ਖੈਰ ਮੈਂ ਨਹੀਂ ਕਹਿੰਦਾ। ਤੇ ਕੀ ਰਾਏ ਜ਼ਰੂਰ ਦਿਓ ਆਪਦੀ ਮਾੜੀ ਜੀ ਨਾ ਵੀ ਇਹ ਆਖਰ ਕਿੰਨਾ ਕੁ ਵਧੀਆ ਕੰਮ ਹੈ, ਵੀ ਕਿੰਨਾ ਕੁ ਚੰਗੇ ਲੋਕ ਹੈ ਤੇ ਕਿੰਨਾ ਕੁ ਵਧੀਆ ਸਿਸਟਮ ਠੀਕ ਚੱਲਦਾ ਸੀ, ਕਿ ਭਗਵੰਤ ਮਾਨ ਗਲਤ ਉਤਰਿਆ ਹੈ? ਜੇ ਭਗਵੰਤ ਮਾਨ ਸਹੀ ਉਤਰਿਆ ਹੈ, ਤਾਂ ਆਖਰ ਅਸਲੀਅਤ ਹੈਗੀ ਕੀ ਹੈ?